ਆਖੋ ਸਤਨਾਮ
ਵਾਹਿਗੁਰੂ ਜੀ।
ਆ ਦੁੱਖ ਆ ਜੇ ਬੀਬੀਆਂ ਤਾਂ ਲੈ ਨੀ ਭੈਣੇ, ਤੂੰ ਤਾਂ ਚਿਰਾਗ ਲਾਉਣ ਲੱਗ ਗਈ, ਫਲਾਨੇ ਦੇ ਤਾਂ ਹੋ ਗਿਆ। ਓਏ ਸਾਡਾ ਗੁਰੂ ਕਿੱਡਾ ਵੱਡਾ ਹੈ, ਸਾਡਾ ਗੁਰੂ ਬਹੁਤ ਵੱਡਾ ਹੈ, ਸਾਨੂੰ ਇਸ ਗੱਲ ਦਾ ਪਤਾ ਹੀ ਨਹੀਂ। ਇਹ ਤਾਂ ਮੁਰਦਿਆਂ ਨੂੰ ਜਿਉਂਦੇ ਕਰ ਦਿੰਦਾ, ਮੁਰਦਿਆਂ ਨੂੰ। ਆਖੋ ਸਤਨਾਮ
ਵਾਹਿਗੁਰੂ ਜੀ।
ਇੱਕ ਹਿੰਦੂ ਕਮਿਊਨਿਟੀ ਪਰਿਵਾਰ ਸ਼ਰਧਾਵਾਨ ਰਤਵਾੜੇ ਵਾਲੇ ਸਤਪੁਰਖਾਂ ਕੋਲੇ ਆਇਆ ਕਰਦਾ ਸੀ। ਸ਼੍ਰੀਮਾਨ ਸੰਤ ਮਹਾਰਾਜ ਬਰਿਆਮ ਸਿੰਘ ਜੀ ਬ੍ਰਹਮ ਗਿਆਨੀ ਵੱਡੇ ਹਜੂਰ ਦੇ ਗੜਬਈ ਸਿੱਖ ਸੀਗੇ। ਉੱਥੋਂ ਨਾਨਕ ਮਤੇ ਗਏ ਜਦੋਂ ਮਹਾਰਾਜ ਜੀ ਦੀਵਾਨ ਲੱਗਣ, ਉੱਥੋਂ ਇੱਕ ਬੀਬੀ ਮਿਲੀ ਜਿਹੜੀ ਤਮਾਕੂ ਖਾਂਦੀ ਸੀ, ਆ ਬੀੜੀ ਬੂੜੀ ਸਿਗਰਟ ਪੀਂਦੀ ਸੀ। ਮਹਾਂਪੁਰਖਾਂ ਦਾ ਸੁਭਾਅ ਹੋਰ ਹੁੰਦਾ ਹੈ। ਉਹ ਕਹਿੰਦੀ, ਮਹਾਂਪੁਰਖੋ, ਮੇਰੇ ਪੁੱਤਰ ਹੈ ਨਹੀਂ, ਬਿਆਲੀ ਸਾਲ ਦੀ ਉਮਰ ਹੋ ਗਈ। ਪਰ ਉਹਦਾ ਵਿਸ਼ਵਾਸ, ਜਦੋਂ ਗੱਲਾਂ ਸੁਣੀਆਂ, ਗੱਲ ਅਕੀਦੇ ਦੀ ਚੱਲਦੀ ਹੈ, ਅਕੀਦਾ ਕਹਿੰਦੇ ਵਿਸ਼ਵਾਸ ਨੂੰ। ਮਹਾਂਪੁਰਖ ਕਹਿੰਦੇ, ਤੂੰ ਜਾਈ ਨਾਨਕ ਮਤੇ ਤੇ ਆ ਤੇਰਾ ਗੰਦ ਪਿੱਲ ਸਿੱਟ ਜੀ, ਤੇ ਇਸ਼ਨਾਨ ਕਰਕੇ ਜਾ ਕੇ ਗੁਰੂ ਗ੍ਰੰਥ ਸਾਹਿਬ ਗੁਰੂ ਨਾਨਕ ਜੀ ਕਿਹਾ, ਗੁਰੂ ਨਾਨਕ ਜੀਆਂ ਨੂੰ ਕਹੀਂ ਮੈਨੂੰ ਪੁੱਤਰ ਦੇ ਦਿਓ। ਉਹ ਬੀਬੀ ਨੇ ਆਪਣਾ ਸਭ ਕੁਝ ਸੁੱਟਿਆ, ਨਹਾ ਕੇ ਇਸ਼ਨਾਨ ਕੀਤਾ, ਜਾ ਕੇ ਗੁਰੂ ਗ੍ਰੰਥ ਸਾਹਿਬ ਨੂੰ ਕਹਿੰਦੀ, ਏ ਬਾਬਾ ਨਾਨਕ, ਮੈਂ ਪੁੱਤਰ ਲੈਣ ਆਈ ਆ। ਭਾਵਨਾ ਵੇਖੋ, ਆਪਾਂ ਵੀ ਕਿਹਾ ਕਦੇ। ਕੀ ਕਹਿੰਦੀ ਆ ਪਿਆਰ ਚ, ਬਾਬਾ ਨਾਨਕ ਮੈਂ ਪੁੱਤਰ ਲੈਣ ਆਈ ਆ। ਪੰਜ ਛੇ ਵਾਰੀ ਬੋਲ ਕੇ ਕਿਹਾ, ਹੱਥ ਜੋੜ ਕੇ। ਉੱਥੇ ਸਿੰਘ ਬੈਠੇ ਸੀ ਜਿਵੇਂ ਹਜ਼ੂਰਗੇ ਹੁੰਦੇ ਆ। ਉਹ ਸਿੰਘ ਨੇ ਕਹਿਤਾ, ਉਹ ਕਹਿੰਦੀ ਹਾਂ ਲੈ, ਬਾਬੇ ਨੇ ਕਹਿਤਾ ਮਿਲ ਜੂਗਾ। ਚਲੀ ਗਈ। ਸਾਲ ਬਾਅਦ ਪੁੱਤਰ ਜੰਮ ਪਿਆ। ਸਾਲ ਬਾਅਦ ਤਿੰਨ ਸਾਲ ਦਾ ਮੁੰਡਾ ਹੋਇਆ। ਐਸੀ ਭਾਣਾ ਵਰਤਿਆ, ਪਹਿਲਾਂ ਤਾਂ ਬਿਆਲੀ ਸਾਲ ਦੀ ਉਮਰ 'ਚ ਹੋਇਆ, ਤਿੰਨ ਸਾਲ ਦਾ ਮੁੰਡਾ ਹੋ ਕੇ ਮਰ ਗਿਆ। ਉਹ ਘਰ ਦੇ ਕਹਿੰਦੇ ਇਹਨੂੰ ਫੂਕਣਾ। ਉਹ ਕਹਿੰਦੀ ਮੈਂ ਨਹੀਂ ਫੂਕਣਾ, ਜਿਹਨੇ ਦਿੱਤਾ ਉਹਦੇ ਕੋਲੇ ਲੈ ਕੇ ਜਾਊਂ, ਬਾਬੇ ਨਾਨਕ ਕੋਲੇ ਲੈ ਕੇ ਜਾਊਂਗੀ। ਸ਼ਰਧਾ ਅਕੀਦਾ। ਜਦੋਂ ਨਾਨਕ ਮਤੇ ਲੈ ਕੇ ਗਈ, ਅੰਦਰ ਲਾਸ਼ ਰੱਖਣ ਲੱਗੀ, ਮੈਨੇਜਰ ਆ ਗਿਆ, ਰਹਿਰਾਸ ਕਰਦੇ, ਕਹਿੰਦਾ ਕੱਢ ਇਹਨੂੰ ਬਾਹਰ, ਸਿਆਪਾ ਪਾਏਂਗੀ ਸਾਨੂੰ, ਪੁਲਿਸ ਆ ਜੂਗੀ, ਇਹ ਹੈ ਉਹ ਹੈ। ਉਹਨਾਂ ਨੇ ਚੱਕ ਕੇ ਬਾਹਰ ਮੁੰਡਾ ਰੁੱਖ ਸੀਗਾ ਉਹਦੇ ਥੱਲੇ ਪਾਤਾ। ਉਹ ਸਾਰੀ ਰਾਤ ਬੈਠੀ ਆਈ ਕਹੀ ਗਈ, ਇਹ ਬਾਬਾ ਨਾਨਕਾ, ਜੇ ਤੂੰ ਮੈਥੋਂ ਲਿਜਾਣਾ ਹੀ ਸੀ, ਮੈਨੂੰ ਦਿੱਤਾ ਕਿਉਂ? ਮੈਨੂੰ ਤੂੰ ਦੇਣਾ ਹੀ ਨਹੀਂ ਸੀ, ਮੈਥੋਂ ਖੋਇਆ ਕਿਉਂ? ਮੈਨੂੰ ਦਿੰਦਾ ਹੀ ਨਾ। ਐਂ ਕਰੀ ਗਈ। ਸੁਣਿਓ ਅਕੀਦਾ ਵਿਸ਼ਵਾਸ ਕੀ ਹੁੰਦਾ ਹੈ।
ਸਾਰੀ ਰਾਤ ਏਦਾਂ ਕਰਦੀ ਨੂੰ ਲੰਘ ਗਈ। ਸਵੇਰੇ ਆਸਾ ਦੀ ਵਾਰ ਦਾ ਕੀਰਤਨ ਆਰੰਭ ਹੋ ਗਿਆ, ਸਮਾਪਤੀ ਹੋ ਗਈ। ਅਰਦਾਸੀਏ ਨੇ ਅਰਦਾਸ ਕੀਤੀ। ਜਦੋਂ ਅਰਦਾਸ ਕੀਤੀ, ਉਹ ਮੁੰਡਾ ਸੀ ਜਿਹੜਾ ਅਰਦਾਸ ਬਾਅਦ ਉੱਠ ਕੇ ਜਿੰਦਾ ਹੋ ਗਿਆ। ਜਿੰਦਾ।
ਬੋਲੇ ਸੋ ਨਿਹਾਲ।
ਸ੍ਰੀ ਅਕਾਲ। ਅੱਖੀਂ ਵੇਖੀਆਂ, ਕੰਨੀਂ ਸੁਣੇ ਬਚਨ ਹੈ, ਅੱਖਾਂ ਨਾਲ ਦੇਖੇ ਕੰਨਾਂ ਨਾਲ। ਇਹੋ ਜਿਹੇ ਹਜ਼ਾਰਾਂ ਹੀ ਬਚਨ ਦੱਸ ਸਕਦਾ ਤੁਹਾਨੂੰ। ਇਹ ਗੁਰੂ ਸਾਡਾ ਸਮਰੱਥ ਹੈ, ਪਰ ਸਾਡੇ 'ਚ ਜੇ ਵਿਸ਼ਵਾਸ, ਸਾਡਾ ਅਕੀਦਾ ਹੀ ਹੈ ਨਹੀਂ, ਭਰੋਸਾ ਹੀ ਹੈ ਨਹੀਂ, ਫਿਰ ਸਤਿਗੁਰ ਸਾਚਾ ਕਿਆ ਕਰੈ ਜੋ ਸਿੱਖਾਂ ਮੈਂ।
ਚੂਕ।
ਜੇ ਸਾਡੇ 'ਚ ਕਮੀ ਆ ਤਾਂ ਗੁਰੂ ਕੀ ਕਰੇ? ਜਦੋਂ ਤੈਨੂੰ ਸ਼ਰਧਾ ਹੀ ਨਹੀਂ, ਪਹਿਲੀ ਪੌੜੀ ਵਿਸ਼ਵਾਸ ਦੀ ਹੈ, ਅਕੀਦੇ ਦੀ ਹੈ, ਉਹ ਤੇਰੇ ਅੰਦਰ ਹੈ ਹੀ ਨਹੀਂ, ਫਿਰ ਗੁਰੂ ਕੀ ਕਰੇ? ਆਓ ਇਹ ਮਹਾਪੁਰਖਾ YouTube ਤੇ ਸੁਣ ਲਿਓ, ਸੰਤ ਮਹਾਰਾਜ ਜੀ ਦਾ ਬੋਲ ਕੇ ਵੀ ਪਾਇਆ ਹੋਇਆ ਇਹ ਬਚਨ ਰਤਵਾੜੇ ਵਾਲਿਆਂ ਦਾ। ਆਖੋ ਸਤਨਾਮ
ਵਾਹਿਗੁਰੂ ਜੀ।
ਸੋ ਜਦੋਂ